ਅਜਨਾਲਾ ਸ਼ਹਿਰ ਦੇ ਵਾਰਡ ਨੰਬਰ 13 ਦੇ ਵਿੱਚ ਅੱਜ ਦਿਨ ਦਿਹਾੜੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇੱਕ ਬਜ਼ੁਰਗ ਮਹਿਲਾ ਦਾ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਬਜ਼ੁਰਗ ਮਹਿਲਾ ਦੀ ਪਛਾਣ ਬਿਮਲਾ ਕੁਮਾਰੀ ਪਤਨੀ ਪ੍ਰਿੰਸੀਪਲ ਦੇਵੀ ਦਿਆਲ ਸ਼ਰਮਾ ਦੇ ਵਜੋਂ ਹੋਈ ਹੈ, ਜੋ ਦੁਪਹਿਰ ਦੇ ਸਮੇਂ ਆਪਣੇ ਘਰ ਦੇ ਵਿੱਚ ਇਕੱਲੀ ਮੌਜੂਦ ਸੀ ਅਤੇ ਕਤਲ ਕਰਨ ਵਾਲੇ ਵਿਅਕਤੀ ਬਜ਼ੁਰਗ ਮਹਿਲਾ ਦੀਆਂ ਵਾਲੀਆਂ ਲਾਹ ਕੇ ਲੈ ਗਿਆ ਤੇ ਕਤਲ ਕਰਨ ਵਾਲੇ ਵਿਅਕਤੀ ਦੇ ਵੱਲੋਂ ਉਹਨਾਂ ਦੀ ਅਲਮਾਰੀ ਦੀ ਵੀ ਫਰੋਲਾ ਫਰਾਲੀ ਕੀਤੀ ਗਈ ਹੈ। ਉੱਥੇ ਹੀ ਇਸ ਘਟਨਾ ਦੀ ਸੂਚਨਾ ਮਿਲਦਿਆਂ ਮੌਕੇ ਤੇ ਪਹੁੰਚੇ ਐਸਪੀ ਗੁਰਪ੍ਰਤਾਪ ਸਿੰਘ ਸਹੋਤਾ ਨੇ ਦੱਸਿਆ ਕਿ ਬਿਮਲਾ ਕੁਮਾਰੀ ਦੇ ਹੋਏ ਕਤਲ ਦਾ ਮਾਮਲਾ ਲੁੱਟ ਖੋਹ ਦਾ ਲੱਗ ਰਿਹਾ ਅਤੇ ਜਾਂਚ ਕੀਤੀ ਜਾ ਰਹੀ ਹੈ।
ਅੱਛਾ ਜੀ, ਕੀ ਗੱਲ ਹੋਈ ਜੀ ਸਾਰੀ?
ਹੋਈ ਇਹ ਵੀ 1 ਵਜੇ ਸਾਡੇ ਗੁਆਂਢ ਇੱਥੇ ਨਾਲ ਗਲੀ 'ਚ ਕਿਸੇ ਦਾ ਭੋਗ ਸੀਗਾ ਸ਼ਿਵ ਮੰਦਰ ਅਜਨਾਲਾ 'ਚ, ਤੇ ਮੈਂ ਉੱਥੇ ਗਿਆ, ਮੈਨੂੰ ਆਪ ਇਹਨਾਂ ਭੇਜਿਆ ਕਿ ਤੁਸੀਂ ਜਾਓ। ਅੱਛਾ, ਉਹਨਾਂ ਭੇਜਿਆ ਤੇ ਮੈਂ ਮੁੜ ਕੇ ਆਇਆ ਵਾਂ। ਜਦੋਂ 1 ਵਜੇ ਮੈਂ ਗਿਆ ਵਾਂ ਤੇ 2 ਵਜੇ, 2:15 ਵਜੇ, ਮੈਂ 2:20 'ਤੇ ਘਰ ਆ ਗਿਆ। ਹਾਂਜੀ, ਬੜੇ ਮੇਰੇ ਨਾਲ ਸਾਰੇ ਸੱਜਣ ਮਿੱਤਰ ਸੀ, ਉਹ ਵੀ ਆ ਰਹੇ ਸੀ। ਤੇ ਆਣ ਕੇ ਤੇ ਬਸ ਵੇਖਿਆ ਤੇ ਖੂਨ ਦੇ ਆ ਗਿਆ, ਤੇ ਮੈਂ ਅੰਦਰੋਂ ਜਾ ਕੇ ਉਹਨਾਂ ਨੂੰ ਵੇਖਿਆ ਵੀ ਕੋਈ ਜਾਨ ਹੈ ਕਿ ਨਹੀਂ ਹੈ, ਲੇਕਿਨ ਡੈਡ ਹੋ ਚੁੱਕਾ।
ਘਰੋਂ ਕੋਈ ਲੁੱਟ ਖੋਹ ਹੋਈ?
ਹਜੇ ਨਹੀਂ, ਮੈਂ ਅਜੇ ਕੋਈ ਵੇਖਿਆ ਹੀ ਕੁਝ ਨਹੀਂ। ਅਜੇ ਕਹਿੰਦੇ ਨੇ ਵੀ ਮੈਂ ਵੇਖਣਾ ਹੀ ਕੁਝ ਨਹੀਂ, ਹੱਥ ਨਾਲ।
ਕੀ ਕੀ ਲੱਗਦਾ, ਕੋਈ ਰੰਜਿਸ਼ ਸੀਗੀ ਕਿ ਕੀ?
ਕੋਈ ਰੰਜਿਸ਼ ਨਹੀਂ ਕਿਸੇ ਨਾਲ, ਕੋਈ ਗੱਲ।
ਕੀ ਲੱਗਦਾ ਹੈ, ਲੁੱਟ ਦਾ ਮਾਮਲਾ ਹੈ?
ਮੇਰਾ ਖਿਆਲ ਤੇ ਇਹੀ ਹੈ ਕੋਈ ਲੁੱਟਣ ਆਏ ਨੇ ਉਹ।
ਕੀ ਵੱਜਾ ਕਿੱਥੇ, ਸੱਟ ਕਿੱਥੇ ਲੱਗੀ ਹੈ?
ਇਹ ਨਹੀਂ ਮੈਨੂੰ ਪਤਾ, ਉਹ ਮੈਂ ਵੇਖਿਆ ਹੀ ਨਹੀਂ। ਮੈਂ ਤਾਂ ਸਿਰਫ ਉਹਨਾਂ ਮਾੜਾ ਜਿਹਾ ਟੱਚ ਕੀਤਾ ਪਹਿਲਾਂ, ਇਹ ਮੈਂ ਮਤਲਬ ਇੱਥੋਂ ਬੈਕ ਸਾਈਡ ਤੋਂ ਬਸ। ਮੈਂ ਕਿਹਾ ਉੱਥੋਂ ਕੋਈ ਨਾ।
ਘਰ ਦੇ ਵਿੱਚ ਹੋਰ ਕੋਈ ਨਹੀਂ ਸੀ ਹੈਗਾ ਉਸ ਸਮੇਂ?
ਹੁਣ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ?
ਪਰ ਆਖਦੇ ਆ ਵੀ ਇਨਸਾਫ ਕਰਨ, ਹੋਰ ਕੀ ਕਰਨਾ, ਹੋਰ ਕੀ ਮੰਗ ਕਰ ਸਕਦੇ।
ਮੈਂ ਹਰਜੀਤ ਸਿੰਘ ਹਾਂ, ਪੈਨਸ਼ਨਰ ਹਾਂ ਮੈਂ, ਤੇ ਸਾਡੇ ਦੇਵੀ ਦਿਆਲ ਜੀ ਪੈਨਸ਼ਨ ਯੂਨੀਅਨ ਦੇ ਲੀਡਰ ਨੇ, ਸਰਪ੍ਰਸਤ ਨੇ ਸਾਡੇ। ਤੇ ਇਹ ਘਰੋਂ ਇੱਕ ਤੋਂ ਕਿਤੇ 2:15 ਵਜੇ, 1 ਵਜੇ ਘਰੋਂ ਗਏ ਸੀ, 2:15 ਵਜੇ ਘਰ ਆਏ ਵਾਪਸ। ਤੇ ਆਉਂਦਿਆਂ ਨੂੰ ਉਹਨਾਂ ਨੇ ਵੇਖਿਆ ਕਾਂਡ ਹੋਇਆ ਤੇ ਮੈਨੂੰ ਛੇਤੀ ਛੇਤੀ ਫੋਨ ਲਾਇਆ ਉਹਨਾਂ ਨੇ, ਤੇ ਮੈਂ ਉਸੇ ਵੇਲੇ 1 ਮਿੰਟ ਦੇ ਵਿੱਚ ਇੱਥੇ ਪਹੁੰਚ ਗਿਆ। ਨਾਲ ਹੀ ਸਾਡਾ ਪੈਨਸ਼ਨਰ ਹੋਰ ਨੇ, ਬਲੌਰ ਸਿੰਘ ਨੇ, ਤੇ ਮੈਂ ਇਹਨਾਂ ਨੂੰ ਵੀ ਦੱਸਿਆ ਤੇ ਅਸੀਂ ਆਏ ਆ ਤੇ ਆ ਵਾਰਦਾਤ ਹੋਈ ਵੇਖੀ ਆ, ਤੇ ਆ ਕੇ ਉਹਨਾਂ ਰਿਸ਼ਤੇਦਾਰਾਂ ਨੂੰ ਫੋਨ ਫਾਨ ਫਟਾਫਟ ਬੇਟੀਆਂ ਨੂੰ, ਬੇਟੇ ਨੂੰ ਲਾਏ ਨੇ ਤੇ ਖੜ੍ਹੇ ਆ ਉਦੋਂ ਦੇ ਇੱਥੇ, ਇਨਸਾਫ ਦੀ ਮੰਗ ਹੋਣੀ।
ਕੀ ਕੀ ਲੱਗਦਾ, ਕਿਸ ਤਰੀਕੇ ਨਾਲ ਮਰਡਰ ਹੋਇਆ ਲੱਗਦਾ, ਕੋਈ ਡਕੈਤੀ ਡਕੂਤੀ ਤਾਂ ਨਹੀਂ?
ਇਹ ਵੇਖਿਆ ਵੀ ਗਲੇ ਦੇ ਵਿੱਚ ਕੁਛ ਮਾਰਿਆ ਤੇ ਅੰਦਰ ਖੂਨ ਹੀ ਖੂਨ ਪਿਆ, ਤੇ ਇਨਸਾਫ ਮਿਲਣਾ ਚਾਹੀਦਾ। ਇਸ ਤਰ੍ਹਾਂ ਤੇ ਦਿਨ ਦਿਹਾੜੇ ਹੀ ਇਹ ਕੁਛ ਹੋ ਰਿਹਾ ਤੇ ਦੁਨੀਆ ਵਾਸਤੇ ਤੇ ਫਿਰ ਮੁਸ਼ਕਲ ਹੈ, ਇੱਥੇ ਤੇ ਰਹਿਣਾ ਔਖਾ ਹੋ ਗਿਆ, ਹਨੇਰ ਮੱਚ ਗਿਆ Punjab ਦੇ ਵਿੱਚ।
ਮੈਂ ਬੇਟਾ ਹਾਂ, ਮੇਰਾ ਨਾਮ ਨਵਜੀਤ ਹੈ, ਨਵਜੀਤ ਸ਼ਰਮਾ।
ਮੈਂ ਬੇਸਿਕਲੀ ਬਾਹਰ ਰਹਿੰਦਾ ਅਤੇ ਮੇਰੇ ਮਦਰ ਅਤੇ ਫਾਦਰ ਇੱਥੇ ਇਕੱਲੇ ਸੀਗੇ। ਮੈਂ ਇਹਨਾਂ ਨੂੰ ਕਈ ਵਾਰੀ ਕਹਿੰਦਾ ਸੀ, ਬਟ ਇਹ ਐਕਚੁਅਲੀ ਘਰ ਨਾਲ ਮੋਹ ਹੁੰਦਾ, ਰਹਿ ਰਹੇ ਸੀਗੇ ਅਤੇ ਘਰ ਸਾਡਾ ਬੜਾ ਸੇਫ ਹੈ ਚਾਰੇ ਪਾਸੇ, ਕੋਈ ਪ੍ਰੋਬਲਮ ਨਹੀਂ। ਕੋਈ ਵੀ ਲੁੱਟਣ ਵਾਸਤੇ ਜਦੋਂ ਆਉਂਦਾ ਨਾ, ਤੂੰ ਲੁੱਟ ਕਰਦਾ। ਇਸ ਨੇ ਸਿਰਫ ਕੰਨ ਦੀਆਂ ਇੱਕ ਵਾਲੀਆਂ ਜਸਟ ਲਾਹੀਆਂ, ਉਹ ਵੀ ਪਿਆਰ ਨਾਲ ਬੜੇ ਆਰਾਮ ਨਾਲ ਗਲ ਕੱਟ ਕੇ ਆਉਂਦਿਆਂ ਹੀ ਪਹਿਲਾਂ ਗਲਾ ਕੱਟਿਆ। ਇਹ ਚੀਜ਼ ਜਿਹੜੀ ਹੋਈ ਹੈ, ਇਹ ਬਹੁਤ ਹੀ ਨਿੰਦਨੀ ਹੈ। ਇਹ ਬਹੁਤ ਹੀ ਜਿੰਨਾ ਇਹਦਾ ਟੀਚਰ, ਰਿਟਾਇਰਡ ਟੀਚਰ, ਜਿਹਨੇ ਸਾਰੇ ਪਿੰਡਾਂ ਦੇ ਆਸ-ਪਾਸ ਦੇ ਪਿੰਡਾਂ ਨੂੰ, ਸ਼ਹਿਰ ਦੇ ਲੋਕਾਂ ਨੂੰ ਪੜ੍ਹਾਇਆ, ਕੋਈ ਇੱਥੋਂ ਦਾ ਹੋ ਹੀ ਨਹੀਂ ਸਕਦਾ। ਆਹ ਸਿਰ ਗਲਾ ਕੱਟਣ ਦਾ ਜੋ ਤਰੀਕਾ ਹੈ, ਇਹ ਉਹੀ ਲੱਗ ਰਿਹਾ ਜੋ ਪਹਿਲਾਂ ਚੱਲ ਰਿਹਾ ਸਾਰੇ ਇੰਡੀਆ ਦੇ ਵਿੱਚ। ਇਹ ਸਮਥਿੰਗ ਐਲਸ ਹੈ ਸਰ। ਲੁੱਟਦਾ, ਪੈਸੇ ਲੈ ਜਾਂਦਾ, ਸੋਨਾ ਲੈ ਜਾਂਦਾ, ਹੋਰ ਅਸੀਂ ਦੇ ਦਿੰਦੇ ਉਹਨਾਂ ਨੂੰ ਅੰਦਰ ਕੈਦ ਕਰਕੇ ਜੋ ਮਰਜ਼ੀ ਸਾਂਭ ਕਰ ਲੈਂਦਾ ਅੰਦਰੋਂ। ਅਸੀਂ ਕੁਛ ਨਹੀਂ ਕਰਦੇ, ਅਸੀਂ ਕੀ ਕਹਿਣਾ ਸਾਡੇ ਵੀ। ਤੁਸੀਂ ਗਲਾ ਕੱਟ ਰਹੇ ਹੋ ਕਿਸੇ ਦਾ, ਉਹ ਵੀ ਨਿਰਦੋਸ਼ ਦਾ। ਉਹਨੇ ਕੀ ਕੀਤਾ? ਉਹਨੇ ਕੀ ਕੀਤਾ? ਕਿਸੇ ਦਾ ਕੀ ਮਾੜਾ ਕੀਤਾ?
ਕੀ ਕੀ ਚੋਰੀ ਕਰਕੇ ਲੈ ਕੇ ਗਏ?
ਕੁਛ ਵੀ ਨਹੀਂ ਸਰ, ਕੰਨਾਂ ਦੀਆਂ ਵਾਲੀਆਂ ਦੋ ਲੈ ਕੇ ਗਏ ਨੇ ਜੋ ਮੈਨੂੰ ਦੱਸਿਆ ਗਿਆ, ਅਤੇ ਇੱਕ ਕੜਾ ਸੀ ਹੱਥ 'ਚ, ਅਤੇ ਅੰਦਰ ਪੈਸੇ ਪਏ, ਕੋਈ ਪੈਸੇ ਨਹੀਂ ਚੱਕੇ, ਕੋਈ ਕੁਛ ਨਹੀਂ ਕੀਤਾ। ਸੋ ਨਹੀਂ ਤਾਂ ਜਿਹੜਾ ਆਉਂਦਾ ਨਾ ਚੋਰੀ ਕਰਨ, ਉਹ ਸਫਾਈ ਕਰਦਾ ਪੂਰੀ। ਇਸ ਘਰ 'ਚ ਪਹਿਲਾਂ ਵੀ ਚੋਰੀ ਹੋ ਚੁੱਕੀ ਹੈ 84 'ਚ, ਠੀਕ ਹੈ ਜੀ। ਉਦੋਂ ਸਾਡਾ ਗਹਿਣਾ ਗੁਣਾ ਚੋਰੀ ਹੋ ਗਿਆ ਸੀ, ਮਿਲਿਆ ਨਹੀਂ ਬਾਅਦ 'ਚ, ਪਰ ਸਾਨੂੰ ਪਤਾ ਥੋੜ੍ਹਾ ਬਹੁਤਾ ਆਈਡੀਆ ਲੱਗਾ ਸੀ। ਪਰ ਇਸ ਕੋਈ ਉਦੋਂ ਮੰਮੀ ਡੈਡੀ ਦੋਨੋਂ ਟੀਚਿੰਗ ਲਾਈਨ ਸੀਗੇ, ਦੋਨੋਂ ਆਪਣੇ ਆਪ ਇੰਪਲਾਈ ਸੀਗੇ ਅਤੇ ਗਏ ਹੋਏ ਸੀਗੇ ਅਤੇ ਉਹ ਪਿੱਛੋਂ ਹੋਇਆ ਘਟਨਾ। ਪਰ ਤੂੰ ਆਇਆ ਲੁੱਟਣ ਵਾਸਤੇ, ਤੈਨੂੰ ਹੋਰ ਚਾਰ ਚਾਹੀਦੇ, ਮੈਨੂੰ ਦੱਸ ਦੇ, ਮੈਂ ਤੇਰੇ ਅਕਾਊਂਟ 'ਚ ਪਾ ਦਿੰਦਾ।
ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਜੋ ਸਹੀ ਨਹੀਂ?
ਪੁਲਿਸ ਦੀ ਕਾਰਵਾਈ ਜਿਹੜੀ ਟੋਟਲ ਫੇਲਿਅਰ ਹੈ ਐਡਮਿਨਿਸਟ੍ਰੇਸ਼ਨ ਦਾ, ਟੋਟਲ ਫੇਲਿਅਰ ਹੈ। ਇਹ ਸਿਰਫ ਪੋਲੀਟੀਕਲ ਬੰਦਿਆਂ ਦੀ ਇਹਨੂੰ 'ਚ ਲੱਗੇ ਹੋਏ ਨੇ, ਕੋਈ ਕੰਮ ਨਹੀਂ ਕਰਦੇ ਪਏ, ਕੋਈ ਕੁਛ ਨਹੀਂ ਹੋ ਰਿਹਾ। ਪੁਲਿਸ ਵਿਚਾਲੇ ਵਾਲੇ ਬੜੇ ਅੱਛੇ ਨੇ, ਬਹੁਤ ਅੱਛੇ ਲੋਕ ਨੇ, ਬਟ ਕਿਆ ਕਰਨਾ, ਇਹਨਾਂ ਨੂੰ ਕੁਛ ਕਰਨ ਨਹੀਂ ਦਿੱਤਾ ਜਾ ਰਿਹਾ। ਪੋਲੀਟੀਕਲ ਲੋਕ ਜੋ ਹੈ ਇਹਨਾਂ ਨੂੰ ਆਪਣੇ ਕੰਮ ਕਰਵਾ ਰਹੇ ਆ, ਇਹ ਵਿਚਾਰੇ ਕੀ ਕਰਨ? ਤੁਸੀਂ ਪਹਿਲਾਂ ਵੀ ਹਾਲਾਤਾਂ ਦੇਖ ਚੁੱਕੇ ਹੋ। ਇਹ ਸਮਥਿੰਗ ਐਲਸ ਹੈ, ਇਹ ਪੋਲੀਟੀਕਲ ਹੈ।
ਕੀ ਮੰਗ ਕੀ ਕਰਦੇ
ਮੇਰੀ
ਕੀ ਤੁਹਾਨੂੰ ਕੀ ਲੱਗਦਾ?
ਸਰਕਾਰ?
ਮੰਗ ਹੈ ਇਸ ਨੂੰ, ਇਸ 'ਤੇ NIA ਜਾਂਚ ਹੋਣੀ ਚਾਹੀਦੀ ਹੈ। NIA ਇਹਨਾਂ ਦੀ, ਮੈਂ ਇਹਨਾਂ ਨੂੰ ਮੰਨਦਾ ਹੀ ਨਹੀਂ ਹੈਗਾ ਮੈਂ, ਇਹ ਇੱਕ ਐਡਮਿਨਿਸਟ੍ਰੇਸ਼ਨ ਹੈਗੀ ਇਹਨਾਂ ਦੀ। ਇਹ ਸਿਰਫ ਸ਼ਰਾਬ ਵੇਚਣ ਵਾਲੇ ਲੋਕ ਨੇ ਜਾਂ ਬਸ ਇਹੀ ਜੋਗੇ ਨੇ, ਜਾਂ ਕਿਆ ਬੋਲਾਂ ਮੈਂ, ਕੀ ਕੀ ਹੋ ਰਿਹਾ ਤੁਹਾਨੂੰ ਸਭ ਪਤਾ ਹੈਗਾ। ਬਹੁਤ ਬੁਰੀ ਹਾਲਤ ਹੈ, ਮੈਂ ਸਫਰਡ ਹਾਂ। ਮੈਨੂੰ ਮਾਰ ਦਿਓ ਯਾਰ, ਆਮ ਰੈਡੀ। ਮੇਰੀ ਮਾਂ ਨੂੰ ਕਿਉਂ ਮਾਰਿਆ? ਮੇਰੀ ਮਾਂ ਨੂੰ ਕਿਉਂ ਮਾਰਿਆ ਤੁਸੀਂ?
ਕੋਈ ਨਹੀਂ, ਹੌਸਲਾ ਰੱਖੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖੋ ਮੇਰੇ ਲਈ।
ਮੈਂ ਖੜਾ ਆਪਣਾ ਇੱਕ ਤਾਣ ਕੇ। ਹਜੇ ਮੈਂ ਇਹਨਾਂ ਨੂੰ ਛੱਡਣਾ ਨਹੀਂ, ਇਹ ਕਿਤੇ ਭੁਲੇਖੇ ਫਿਰਦੇ ਹੋਣ, ਮੈਂ ਛੱਡ ਦਾਂਗਾ। ਪੁਲਿਸ ਨੂੰ ਉਸ ਐਂਗਲ 'ਚ ਜਾਂਚ ਕਰਨੀ ਚਾਹੀਦੀ ਹੈ ਜਿਹੜਾ ਐਂਗਲ ਮੈਂ ਕਿ ਬੋਲ ਰਿਹਾ ਹੈਗਾ। ਲੁੱਟਦਾ, ਲੁੱਟ ਦੀ ਕੋਈ ਪ੍ਰੋਬਲਮ ਨਹੀਂ ਹੈ, ਜਿੰਨਾ ਮਰਜ਼ੀ ਲੁੱਟ ਕੇ ਕੋਈ ਲੈ ਜਾਏ।
ਇਹਨੂੰ।
ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਕੁਝ 80 ਸਾਲਾਂ ਦੇ ਬਜ਼ੁਰਗ ਲੇਡੀ, ਜਿਨ੍ਹਾਂ ਦਾ ਨਾਮ ਬਿਮਲਾ ਕੁਮਾਰੀ ਹੈ, ਉਹਨਾਂ ਦੇ ਇੱਥੇ ਘਰ ਦੇ ਵਿੱਚ ਹੀ ਅੱਜ ਅਣਪਛਾਤੇ ਬੰਦਿਆਂ ਵੱਲੋਂ ਘਰ ਵਿੱਚ ਆ ਕੇ ਉਹਨਾਂ ਦਾ ਮਰਡਰ ਕੀਤਾ ਗਿਆ। ਉਹਨਾਂ ਦਾ ਗਲੇ ਦੇ ਉੱਤੇ ਵਾਰ ਕਰਕੇ ਉਹਨਾਂ ਦਾ ਮਰਡਰ ਹੋਇਆ। ਸੋ ਪ੍ਰਾਈਮਾ ਫੇਸੀ ਜਿਹੜਾ ਇਹ ਕੇਸ ਹੈ, ਸਾਨੂੰ ਰੋਬਰੀ ਦਾ ਲੱਗ ਰਿਹਾ ਤੇ ਬਾਕੀ ਅਸੀਂ ਸਾਰੇ ਐਂਗਲਸ ਤੋਂ ਇਹਨੂੰ ਜਾਂਚ ਇਹਦੀ ਸ਼ੁਰੂ ਕਰਤੀ ਹੈ। ਸਾਡੀਆਂ FSL teams ਮੌਕੇ ਤੇ ਪਹੁੰਚ ਚੁੱਕੀਆਂ ਨੇ। ਅਸੀਂ ਜਿਹੜੇ ਵੀ ਇੱਥੇ ਮੌਕੇ ਦੇ ਐਵੀਡੈਂਸ ਨੇ, ਉਹਨਾਂ ਨੂੰ ਕਲੈਕਟ ਕਰ ਰਹੇ ਹਾਂ। ਬਾਕੀ ਜਿਹੜੀ ਟੈਕਨੀਕਲ ਐਵੀਡੈਂਸ ਹੈ, ਉਹਨੂੰ ਵੀ ਕਲੈਕਟ ਕਰਕੇ ਤਫਤੀਸ਼ ਨੂੰ ਅੱਗੇ ਵਧਾਇਆ ਜਾਏਗਾ।
ਕੀ ਕੁਝ ਮਿਸ ਕੀ ਲੈ ਕੇ ਗਏ ਨੇ ਲੁਟੇਰੇ ਜੀ?
ਜੀ, ਹਜੇ ਤੱਕ ਜੋ ਪਰਿਵਾਰ ਦੇ ਦੱਸਣ ਮੁਤਾਬਕ ਹੈ ਕਿ ਜਦੋਂ ਉਹਨਾਂ ਨੇ ਚੈੱਕ ਕੀਤਾ, ਜ਼ਿਆਦਾ ਕੁਝ ਸਮਾਨ ਨਹੀਂ ਗਿਆ, ਬਟ ਗੋਲਡ ਈਅਰਿੰਗਸ ਜਿਹੜੇ ਬਜ਼ੁਰਗ ਨੇ ਪਾਏ ਹੋਏ ਸੀਗੇ, ਉਹ ਉਹਨਾਂ ਨੂੰ ਮਿਸਿੰਗ ਲੱਗ ਰਹੇ ਨੇ। ਬਾਕੀ ਹੁਣ ਜਿਹੜਾ ਹੈਗਾ ਤਸੱਲੀ ਦੇ ਨਾਲ ਤਫਤੀਸ਼ ਵਿੱਚ ਜਿਹੜੀ ਚੀਜ਼ਾਂ ਸਾਰੀਆਂ ਚੈੱਕ ਕੀਤੀਆਂ ਜਾਣਗੀਆਂ। ਜੇਕਰ ਚੀਜ਼ਾਂ ਮਿਸਿੰਗ ਜੋ ਜੋ ਸਾਹਮਣੇ ਆਏਗਾ, ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ।
ਕਿੰਨੇ ਲੁਟੇਰੇ ਅੱਜ ਹੋਏ?
ਨਹੀਂ, ਹਜੇ ਇਹਦੇ ਬਾਰੇ ਨਹੀਂ ਅਸੀਂ ਕੁਝ ਕਹਿ ਸਕਦੇ। ਹੁਣ CCTV cameras ਲਾਗੇ ਦੇ ਖੰਗਾਲੇ ਜਾਣਗੇ, ਉਹਦੇ 'ਚੋਂ ਦੇਖਦੇ ਹਾਂ ਜੀ ਕੀ ਗੱਲ ਸਾਹਮਣੇ ਆਉਂਦੀ ਹੈ।
ਲਗਾਤਾਰ।
ਕ੍ਰਾਈਮ ਤਾਂ ਦੇਖੋ ਜੀ ਵੱਧ ਰਿਹਾ, ਉਹਦੇ ਨਾਲ ਨਾਲ ਟਰੇਸ ਵੀ ਹੋ ਰਿਹਾ। So we'll try our best ਕਿ ਇਹ ਵੀ।
SMZ news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।